ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖਿੜਕੀਆਂ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ। ਇਹਦੇ ਨੇੜੇ ਆਸਾ ਬੁੱਟਰ ਤੇ ਥਾਂਦੇ ਵਾਲਾ ਪਿੰਡ ਜਿਹੜੇ ਉਹ ਰਹਿ ਜਾਂਦੇ ਆ। ਅੱਜ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ। ਭਾਅ ਹਰੇਕ ਤਰ੍ਹਾਂ ਦਾ ਮਿਲ ਜਾਂਦਾ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਸ਼ੂ ਜਿਹੜਾ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਹਮੇਸ਼ਾ ਕੋਸ਼ਿਸ਼ ਕਰ ਲਿਆ ਕਰੋ ਵੀ ਜਿਹੜਾ ਸੂਇਆ ਸਵਾਇਆ ਪਸ਼ੂ ਆ, ਜਿਹੜਾ ਦੁੱਧ ਤੁਹਾਨੂੰ ਦੱਸਿਆ ਜਾਂਦਾ 2 ਟਾਈਮ ਚੋਲੋ, 3 ਟਾਈਮ ਚੋਲੋ, ਉਹਦੀ ਤਸੱਲੀ ਤੁਸੀਂ ਕਰੋਗੇ। ਬਾਕੀ ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ, ਡਿਟੇਲ ਇਸ ਨੰਬਰ ਤੇ ਕਾਲ ਕਰਕੇ ਵੀ ਤੁਸੀਂ ਪੁੱਛ ਸਕਦੇ ਹੋ। ਸ਼ੁਰੂਆਤ ਕਰਦੇ ਹਾਂ। ਇਸ ਸਾਈਡ ਦੇ ਉੱਤੇ ਇੱਕ ਵੱਡੇ ਕੱਦ ਕਾਠ ਦੀ ਗਾਂ ਬੱਧੀ ਬਾਈ ਨੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ। ਦਿਲਬਾਗ ਸਿੰਘ ਜੀ, ਪਿੰਡ ਖਿੜਕੀਆਂ ਵਾਲਾ ਜੀ।
ਦਿਲਬਾਗ ਬਾਈ, ਅੱਜ ਆਪਾਂ ਕਾਫੀ ਨਾਗ ਦਿਖਾਵਾਂਗੇ, ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰਦੇ
ਇਹ ਦੂਜਾ ਸੂਆ ਜੀ, ਗਲੈਕਸੀ ਦੀ ਆਪਾਂ ਹੰਟਰ ਦੇ ਕਨਵੈਨਸ਼ਨ ਸੀਮਨ ਤੋਂ ਗੱਭਣ ਜੀ। ਪਹਿਲੇ ਸੂਏ ਨੇ 35 ਲੀਟਰ ਦੁੱਧ ਪਾਇਆ ਜੀ।
ਕਿੰਨੇ ਦਿਨ ਲੈਂਦੀ ਸੂਣ ਚ?
ਹਫਤਾ ਲੈਂਦੀ ਹੈ ਜੀ।
ਕੀ ਰੇਟ ਰਹੂਗਾ?
ਰੇਟ ਦਾ 1.75 ਹੈ ਜੀ।
1,75,000।
ਹਾਂਜੀ।
ਖੋਲੀ ਇਹਨੂੰ। ਦੋਸਤੋ, ਰੇਟ 1,75,000 ਹੈ। ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ ਤੁਸੀਂ ਕਿੰਨਾ ਚੋਲੋਗੇ। ਕੱਦ ਕਾਠ ਵੱਡਾ ਹੈ, ਹਵਾਨਾ ਤੁਹਾਡੇ ਸਾਹਮਣੇ ਹੈ। ਤੋ ਰੇਟ 1,75,000 ਹੈ।
ਇਹਦਾ ਸਪੇਸ ਸਪੂਸ ਬਹੁਤ ਪਈ ਹੈ ਜੀ।
ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਰੇਟ ਮਾਲਕ ਆਪਦੀ ਮਰਜ਼ੀ ਨਾਲ ਮੰਗਦਾ, ਤੁਹਾਨੂੰ ਜਿੰਨੇ ਜੱਚਦੇ ਆ ਉਹ ਤੁਸੀਂ ਲਾ ਕੇ ਦੇਖ ਸਕਦੇ ਹੁੰਦੇ ਆ। ਕੱਦ ਕਾਠ ਵੱਡਾ ਹੈ, ਜੋ ਸਟਰਕਚਰ ਸੀ ਉਹ ਤੁਹਾਨੂੰ ਦਿਖਾਤਾ, ਤੋਰ ਕੇ ਤੁਹਾਨੂੰ ਦਿਖਾਤੀ ਹੈ, ਕੋਲੋਂ ਆ ਕੇ ਤੁਸੀਂ ਪਾਸ ਕਰਨੀ ਹੈ। ਸੋ ਇਹ ਪਹਿਲੇ ਨੰਬਰ ਤੇ ਗਾਂ ਜਿਹੜੀ ਤੁਹਾਨੂੰ ਦਿਖਾ ਰਹੇ ਆ, ਜਿਹੜੀ 2 ਨੰਬਰ ਤੇ ਗਾਂ ਬਈ,
ਇਹਦਾ ਇੱਕ ਮੰਥ ਬਾਕੀ ਹੈ ਜੀ, ਦੂਜਾ ਸੂਆ ਜੀ।
ਠੀਕ ਹੈ। ਰੇਟ ਇਹਦਾ ਕੀ ਰਹੂਗਾ?
ਰੇਟ ਦਾ 1.25 ਲੱਖ ਜੀ।
1.25 ਲੱਖ ਰੁਪਏ।
ਹਾਂਜੀ।
ਤੋਰੀ ਦੋਸਤੋ, 1,25,000 ਰੇਟ ਹੈ ਤੇ ਇੱਕ ਮਹੀਨਾ ਬਾਕੀ ਹੈ। ਇਹ ਵੀ ਵੱਡੇ ਕੱਦ ਕਾਠ ਦੀ ਗਾਂ, ਇੱਕ ਮਹੀਨਾ ਇਹਦਾ ਰਹਿੰਦਾ ਸੂਣ ਦੇ ਵਿੱਚ। ਸਟਰਕਚਰ ਤੁਸੀਂ ਦੇਖੋ, ਰੇਟ 1,25,000 ਹੈ। ਗਾਵਾਂ ਦੀ ਆਪਾਂ ਨੂੰ ਪਤਾ ਸਿਆਲਾਂ ਦੇ ਵਿੱਚ ਫੁੱਲ ਖਿੱਚ ਹੋ ਜਾਣੀ ਹੈ ਜਿਹੜੇ ਹਿਸਾਬ ਤੇ ਹੁਣ ਰੇਟ ਚੱਲਦੇ ਆ। ਸੋ ਜੇ ਕਿਸੇ ਵੀਰ ਨੂੰ ਸਮਝ ਆਉਂਦੀ ਹੈ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਚੰਗੇ ਕੱਦ ਕਾਠ ਦੀ ਇਹ ਵੀ ਵੈੜ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ।
ਤੁਹਾਡਾ ਬੰਦ ਕੀ ਜਾਂਦੇ ਨੇ ਉਹਨਾਂ ਨੂੰ ਟੋਏ ਸਾਰਿਆਂ ਨੂੰ ਖਰਾਬ ਕਰਨ
ਬੰਦ ਬੰਦ ਅੰਦਰ ਬੰਦ। ਸੋ ਇਹ ਦੋ ਗਾਵਾਂ ਦੋਸਤੋ, ਕਿਉਂਕਿ ਜਗ੍ਹਾ ਤੰਗ ਆ ਤੇ ਅੰਦਰ ਹੀ ਬੰਦ ਨੇ।
ਬਾਹਰ ਖੋਲ।
ਜਿਹੜੀ 3 ਨੰਬਰ ਤੇ ਗਾਂ ਬਈ,
ਇਹ ਪਹਿਲਾ ਸੂਆ ਜੀ, 20 ਦਿਨ ਇਹਦੇ ਪਏ ਆ, 22 ਤਰੀਕ ਨੂੰ ਤੇ ਦਿਨ ਪੂਰੇ ਆ ਜੀ।
ਕੀ ਰੇਟ ਰਹੂਗਾ?
ਰੇਟ ਦਾ 78,000 ਰੁਪਏ ਜੀ।
ਤੋਰੀ। ਸੋ ਦੋਸਤੋ, ਪਹਿਲਣ ਹੈ, 20 ਦਿਨ ਬਾਕੀ ਹੈ, 78,000 ਇਹਦਾ ਰੇਟ ਹੈ। ਢਾਂਚਾ ਹੁਣ ਦਾ ਤੁਸੀਂ ਦੇਖ ਲਓ, ਅਜੇ 20 ਦਿਨਾਂ ਦੀ ਕੱਚੀ ਹੈ, ਦੁੱਧ ਲਾਉਣਾ ਸ਼ੁਰੂ ਕਰਤਾ ਹੈ। ਘੁਮਾ ਲਿਆ ਭਈ ਵਾਪਸ, ਥੋੜਾ ਭੱਜਦੀ ਹੈ।
ਹੁਣ ਇਹਦਾ ਹਵਾਨਾ ਦੇਖੋ, ਬੰਦ ਦੇ ਬਈ। ਇਹਦਾ ਰੇਟ 78,000 ਬਾਈ ਨੇ ਰੱਖਿਆ।
ਇਹਨੂੰ ਬੰਦ ਦੇ ਜਾਓ ਉੱਥੇ ਜਾ।
ਅੰਦਰ ਹੀ ਬੰਦ ਬਈ, ਇਹਨੂੰ ਵੀ ਲੈ ਜਾ। ਇਹਦੋਂ ਅੱਗੇ ਜਿਹੜੀ ਗਾਂ ਦਿਲਬਾਗ,
ਇਹ ਪਹਿਲਾ ਸੂਆ ਜੀ, 4 ਦਿਨਾਂ ਦੀ ਸੂਈ ਆ, ਜੇਰੇ ਦੀ ਪੈ ਗਈ ਸੀ, ਮਾੜਾ ਥੋੜਾ ਜਿਹਾ ਲੜ ਰਹਿ ਗਿਆ ਸੀ ਇਹਦੇ।
ਦਵਾਈ ਭਰਾਈ ਆ ਹੁਣ?
ਹਾਂ, ਦਵਾਈ ਭਰੀ ਆ ਜੀ।
ਠੀਕ ਹੈ,
ਇਹ ਦੋ ਦੰਦ ਆ ਜੀ, ਜੁਪੀਟਰ ਦੀ ਆਵਾ ਰਮਾਡਾ ਦੀ ਵੱਛੀ ਆ ਜੀ।
ਤੋਰ ਦੇ। ਰੇਟ
1,20,000 ਡਿਮਾਂਡ ਆ ਜੀ, 20 ਕਿਲੋ ਬੌਲਾ ਜੀ ਇਹ ਥੱਲੇ।
1,20,000।
ਹਾਂਜੀ, 20 ਲੀਟਰ ਬੌਲਾ ਜੀ।
ਤੋਰੀ। ਸੋ ਦੋਸਤੋ, ਬੌਲਾ 20 ਲੀਟਰ ਬਾਈ ਦੱਸਦਾ, ਜਿਹੜਾ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ। ਜੇਰ ਦੀ ਵੀਡੀਓ ਬਣਾਈ ਬੈਠਾ ਬਾਈ, ਪਰ ਲੜ ਥੋੜਾ ਬਹੁਤ ਰਹਿ ਗਿਆ ਸੀ ਅੰਦਰ, ਜਿਹਦੇ ਕਰਕੇ ਇਹਦੇ ਦਵਾਈ ਭਰਾਈ ਹੋਈ ਹੈ। ਜਿਹੜਾ ਵੀਰ ਖਰੀਦੇ ਆਪ ਟਰੀਟਮੈਂਟ ਇਹਦਾ ਕਰਵਾ ਸਕਦਾ। ਹਵਾਨਾ ਸਾਫ ਸੁਥਰਾ ਹੈ, ਸੋਹਣਾ ਹੈ, ਢਾਂਚਾ ਸੋਹਣਾ ਹੈ। ਬਾਕੀ ਦੁੱਧ 20 ਲੀਟਰ ਇਸ ਟਾਈਮ ਹਾਜ਼ਰ ਹੈ, ਜਿਹੜਾ ਤੁਸੀਂ ਦੋ ਟਾਈਮ ਚੋ ਸਕਦੇ ਹੋ। ਕਨਫਰਮ ਦੱਸੋ ਵੀ ਇਹ ਦੋ ਦੰਦ ਆ ਵੱਛੀ, ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਇਹ ਬਿਲਕੁਲ ਤਾਜ਼ੀ ਸੂਈ ਹੈ। ਥਣ ਹਵਾਨਾ ਤੁਸੀਂ ਇਹਦਾ ਇਸ ਤਰੀਕੇ ਨਾਲ ਵੀ ਦੇਖ ਸਕਦੇ ਹੋ। ਇਹ ਇਹਦੇ ਨਾਲ ਵੱਛੀ ਹੈ।
ਪੁੱਟ ਤੇ ਨੇ ਵੀ।
ਹਾਂ, ਇਹਦੋਂ ਅੱਗੇ ਬਾਈ ਜਿਹੜੀ ਗਾਂ,
ਇਹ ਦੂਜਾ ਸੂਆ ਜੀ, 1 ਮਹੀਨੇ ਦੀ ਸੂਈ ਆ, ਮਗਰ ਵੱਛੀ ਹੈ ਜੀ, ਇਹ ਥੱਲੇ 16 ਲੀਟਰ ਦੁੱਧ ਆ ਜੀ।
ਰੇਟ ਇਹਦਾ ਤੋਰੀ, ਰੇਟ 66,000 ਆ ਦੱਸੋ।
66,000 ਰੁਪਈਆ ਜੀ ਇਹਦਾ।
20 ਦਿਨਾਂ ਦੀ ਸੂਈ, ਵੱਛੀ ਇਹਦੇ ਨਾਲ ਆ। 16 ਲੀਟਰ ਦੁੱਧ ਤੇ 66,000 ਰੇਟ, ਬੱਚਾ ਵੱਛੀ ਨਾਲ ਮਿਲ ਜੂਗੀ।
ਠੰਡੀ ਸੀਲ ਬਹੁਤ ਹੈ ਜੀ।
ਸੀਲ ਸ਼ਰੀਫ ਹੈ, ਬਾਕੀ ਜੋ ਚੀਜ਼ ਆ ਤੁਹਾਡੇ ਸਾਹਮਣੇ ਹੈ। ਮੋੜ ਲਓ। ਇਹ ਤੋਂ ਅੱਗੇ ਇੱਕ ਛੋਟੇ ਕੱਦ ਕਾਠ ਵਾਲੀ ਜਰਸੀ ਤੁਹਾਨੂੰ ਦਿਖਾਉਣਾ। ਇਹਦੀ ਕੀ ਡਿਟੇਲ ਆ ਦਿਲਬਾਗ?
ਇਹ ਦੂਜਾ ਸੂਆ ਜੀ, ਵੱਛੀ ਮਗਰ ਆ, ਇੱਕ ਹਫ਼ਤੇ ਦੀ ਸੂਈ ਹੈ, 14 ਲੀਟਰ ਦੁੱਧ ਆ ਜੀ, 60,000 ਰੁਪਈਆ ਜੀ ਇਹਦਾ।
ਰੇਟ ਤੋਰ, ਰੇਟ 60,000 ਆ ਦੱਸੋ, ਦੁੱਧ 14 ਲੀਟਰ ਹੈ।
ਜਿਹੜੇ ਵੀ ਆਪਣੇ ਪਸ਼ੂਆਂ ਦੇ ਰੇਟ ਆ ਜੀ, ਇਹਨਾਂ 'ਚ 100 ਕਿਲੋਮੀਟਰ ਤੱਕ ਪਹੁੰਚ ਆ ਜੀ।
ਓਕੇ, ਸੋ 100 ਕਿਲੋਮੀਟਰ ਤੱਕ ਪਹੁੰਚ, ਕਿਰਾਇਆ ਵਿੱਚ ਆ, ਉਹ ਤੁਸੀਂ ਬਾਕੀ ਗੱਲਬਾਤ ਕਰਿਓ। ਦੁੱਧ ਬੇਨਤੀ ਇਹ ਹਮੇਸ਼ਾ ਰਹਿੰਦੀ ਹੈ ਵੀ ਗਰਮੀ ਦੀ ਰੁੱਤ ਆ ਭਾਵੇਂ ਸਿਆਲ ਦੀ, ਦੁੱਧ ਮਾਲਕ ਦੇ ਘਰੇ ਹੀ ਦੋ ਟਾਈਮ ਚੋਲਿਆ ਕਰੋ। ਉਹ ਤੋਂ ਬਾਅਦ ਤੁਹਾਡੀ ਸੇਵਾ, ਤੁਸੀਂ ਕਿੰਨਾ ਚੋਲੋਗੇ, ਘਟਦੀਆਂ ਜਾਂ ਵੱਧਦੀਆਂ, ਉਹ ਤੁਹਾਡੇ ਘਰ ਦਾ ਤੁਹਾਨੂੰ ਆਪ ਹਿਸਾਬ।
ਠੰਡੀ ਸੀਲ ਬਹੁਤ ਜ਼ਿਆਦਾ ਹੈ, ਜਿਹੜੇ ਬੰਦੇ ਨੇ ਘਰੇ ਦੁੱਧ ਪੀਣ ਵਾਸਤੇ ਲੈਣੀ ਹੈ।
ਠੀਕ ਹੈ, ਠੰਡੀ ਸੀਲ ਇਹ ਵੀ 60,000 ਇਹਦਾ ਰੇਟ ਹੈ। ਇਹਦੀ ਵੱਛੀ ਤੁਹਾਨੂੰ ਦਿਖਾ ਦੂੰਗਾ। ਰੰਗ ਸੋਹਣਾ ਜਰਸੀ ਦਾ, ਛੋਟੇ ਕੱਦ ਕਾਠ ਵਾਲੀ ਜਰਸੀ ਹੈ, ਲੰਬਾਈ ਚੰਗੀ ਹੈ, ਹਾਈਟ ਜਿਹੜੀ ਉਹ ਜਰਸੀਆਂ ਵਾਲੀ ਹੈ।
ਆ ਬੱਚਾ ਜੀ।
ਸੋ ਇਹਦਾ ਬੱਚਾ ਵੀ ਤੁਹਾਨੂੰ ਇੱਕ ਵਾਰ ਦਿਖਾਣਾ, ਸਾਹਮਣੇ ਵੱਛੀ ਦੱਸੋ ਰੈੱਡ ਐਂਡ ਵਾਈਟ ਕਲਰ ਦੀ ਦਾ। ਜਿਹੜੀ ਇਹ ਗਾਂ ਬਾਈ ਕ੍ਰਾਸ ਬਰੀਡ?
ਇਹ ਦੂਜਾ ਸੂਆ ਜੀ, ਵੱਛੀ ਇਹਦੇ ਮਗਰ ਹੈ ਜੀ, 13 ਲੀਟਰ ਦੁੱਧ ਹੈ ਜੀ, 48,000 ਰੁਪਏ ਜੀ ਇਹਦਾ।
ਤੋਰੀ। 13 ਲੀਟਰ ਦੁੱਧ, 48,000 ਰੇਟ, ਦੇਸੀ ਨਸਲ ਬੰਨ ਹੈਗੀ ਹੈ। ਜਾਣ ਦੇ।
ਠੰਡੀ ਸੀਲ ਬਹੁਤ ਜ਼ਿਆਦਾ ਜੀ, ਕਿਵੇਂ ਮਰਜੀ ਭਾਵੇਂ ਜਵਾਕ ਚੋਈ ਜਾਣ।
ਸੀਲ ਹੈਗੀ ਹੈ, ਖੋਰੇ ਦੇ ਬਣਾਉਣ ਵਾਲੇ ਉਧਰ ਹੀ ਜਾਣ ਦੇ। ਇਹ ਵੱਛੀ ਹੈ ਦੋਸਤੋ ਇਹਦੇ ਨਾਲ। ਢਾਂਚਾ ਦੇਖ ਲਓ, ਹਵਾਨਾ ਸਾਫ ਸੁਥਰਾ, ਥਣ ਜਿਹੜੇ ਉਹ ਜਿਵੇਂ ਦੇਸੀ ਗਾਵਾਂ ਦੇ ਥੋੜੇ ਲੰਬੇ ਹੁੰਦੇ ਆ, ਲੰਬਾਈ 'ਚ ਹੀ ਹੈ। ਬਾ ਮੋੜ ਲਾ ਬਈ, ਲੈ।
ਬੱਚੇ ਦਾ ਬਾਹਲਾ ਕਰਦੀ।
48,000 ਦੋਸਤੋ ਇਸ ਗਾਂ ਦਾ ਰੇਟ ਹੈ। ਇਹ ਬਲੈਕ ਰੰਗ 'ਚ ਹੈ, ਜੇ ਇਹਦੀ ਥਾਂ ਤੇ ਵਾਈਟ ਰੰਗ ਹੁੰਦਾ ਤਾਂ ਫਿਰ ਹੋਰ ਟੌਰ ਬਣਨੀ ਸੀ, ਕਿਉਂਕਿ ਥਾਰ ਪਾਰਕਰ ਦੀ ਮੰਗ ਬਹੁਤ ਰਹਿੰਦੀ ਹੈ। ਇਹ ਤੋਂ ਅੱਗੇ ਲਾਸਟ ਉੱਤੇ ਜਿਹੜੀ ਗਾਂ।
ਇਹ ਦੂਜਾ ਸੂਆ ਜੀ, 4 ਮਹੀਨੇ ਸੂਈ ਹੈ, ਬੱਚਾ ਮਰਿਆ ਜੀ ਇਹਦਾ, ਮਸ਼ੀਨ ਦੀ ਚਵਾਈ ਤੇ ਮਿਲਦੀ ਹੈ ਜੀ ਇਹ। ਇਹਦਾ 42,000 ਰੁਪਏ ਜੀ ਰੇਟ।
ਦੁੱਧ ਕਿੰਨਾ?
ਦੁੱਧ 13 ਲੀਟਰ ਹੈ ਜੀ।
ਤੋਰ ਦੇ। ਰੇਟ 42,000 ਹੈ, ਮਿਲਦੀ ਮਸ਼ੀਨ ਨਾਲ। ਥੋੜਾ ਡਰਦੀ ਹੈ।
ਇਹ ਆਈ ਕਰ।
ਇਹ ਘਰ ਦੀ ਵਹਿੜ ਆ ਬਾਈ ਦੀ ਤੇ ਮਸ਼ੀਨ ਨਾਲ ਹੀ ਮਿਲਕਿੰਗ ਦੀ ਵੀਰ ਕਰਦਾ।
ਤੇ ਫਿਰ ਖੋਲਾਂਗੇ ਨਹੀਂ ਨਾ ਜੀ ਕਿਤੇ।
ਸੋ ਦੋਸਤੋ ਇਹਦਾ ਰੇਟ ਜਿਹੜਾ 42,000 ਤੇ 13 ਲੀਟਰ ਦੁੱਧ, ਚਵਾਈ ਮਸ਼ੀਨ ਨਾਲ ਹੀ ਕਰਾਊਗੀ ਤੇ ਮਸ਼ੀਨ ਨਾਲ ਤੁਸੀਂ ਚੋ ਕੇ ਇੱਥੇ ਦੇਖ ਸਕਦੇ ਹੋ, ਬਾਈ ਕੋਲ ਮਸ਼ੀਨ ਲੱਗੀ।
ਠੰਡੀ ਸੀਲ ਫੁੱਲ ਆ ਜੀ, ਭਾਵੇਂ ਹੱਥੀਂ ਵੀ ਚੋ ਲੇ ਕੋਈ ਵੀ ਬੰਦਾ।
ਠੀਕ ਹੈ। ਵੈਸੇ ਠੰਡੀ ਸੀਲ ਆ, ਪਰ ਊਂ ਇਹ ਵੀਰ ਚਵਾਈ ਮਸ਼ੀਨੀ ਕਰਦਾ।
ਕਿਵੇਂ ਮਰਜ਼ੀ ਚੋਈ ਜਾਈ।
ਫਿਰ ਮਸ਼ੀਨੀ ਚਵਾਈ ਕਾਹਤੋਂ ਕਹਿਦਾ, ਚੋ ਤਾਂ ਇਹਨੂੰ ਹੱਥੀਂ ਨਹੀਂ ਸਕਦੇ ਆ।
ਹਾਂਜੀ ਹਾਂਜੀ।
ਸੋ ਬਾਕੀ ਤੁਸੀਂ ਦੱਸੋ ਆ ਕੇ ਪਾਸ ਕਰ ਲਿਓ, ਆਪਦੀ ਤਸੱਲੀ ਕਰ ਲਿਓ। ਸੋ ਅੱਜ ਦੀ ਇਹ ਵੀਡੀਓ ਸੀਗੀ ਤੇ ਬਾਈ ਕੋਲੇ ਨਗ ਕਾਫੀ ਸਾਰੇ ਆ, ਰੇਟ ਤੁਹਾਨੂੰ ਦੱਸਤੇ ਇਕੱਲੇ ਇਕੱਲੇ ਪਸ਼ੂ ਦੇ, ਤਸੱਲੀ ਤੁਸੀਂ ਆ ਕੇ ਕਰ। ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।